ਡਾਕਟਰ ਐਸ.ਪੀ. ਸਿੰਘ ਉਭਰਾਏ ਦੁਆਰਾ ਸਥਾਪਿਤ ਸਰਬਤ ਦਾ ਪਲਾ ਚੈਰੀਟੇਬਲ ਟਰਸਟ ਵੱਲੋਂ ਰੂਪਨਗਰ ਵਿੱਚ ਤਿੰਨ ਨਵੇਂ ਮਕਾਨਾਂ ਦਾ ਨੀਂਹ ਪੱਥਰ ਰੱਖਿਆ ਗਿਆ। ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਸਰਬਤ ਦਾ ਪਲਾ ਚੈਰੀਟੇਬਲ ਟਰਸਟ ਦੇ ਜ਼ਿਲ੍ਹਾ ਪ੍ਰਧਾਨ ਜੇ ਕੇ ਜੱਗੀ ਨੇ ਦੱਸਿਆ ਕਿ ਟਰਸਟ ਵੱਲੋਂ ਹੁਣ ਤੱਕ 8 ਮਕਾਨਾਂ ਦੀ ਉਸਾਰੀ ਕਰਕੇ ਚਾਬੀ ਲੋੜਵੰਦ ਲੋਕਾਂ ਨੂੰ ਦੇ ਦਿੱਤੀ ਗਈ ਹੈ। ਪਲਾਇਸ ਤੇ ਯੂਟਿਊਬ ਟਸ ਦੇ ਉਹ ਬੰਨੀ ਵੀ ਨੇ ਬਿਲੀ ਇੰਡਸਟਰੀ ਵੀ ਨੇ ਜਿਹੜੇ ਸਮਾਜ ਸੇਵਾ ਦੇ ਹੋਰ ਬੜੇ ਵੱਡੇ ਵੱਡੇ ਕੰਮ ਕੀਤੇ ਆ ਜਾ ਰਹੇ ਆ ਉਸੇ ਲੜੀ ਚ ਇਸ ਸਾਲ ਜਿਹੜੇ بارشਾਂ ਵੱਧ ਹੋਣ ਕਰਕੇ ਹੜ੍ਹਾਂ ਕਾਰਨ ਲੋਕਾਂ ਦੇ ਮਕਾਨ ਡਿੱਗ ਪਏ ਸੀ ਜਾਂ ਢਹਿ ਗਏ ਸੀ ਜਾਂ ਰੇਪੇਰ ਦੇ ਕਾਬਿਲ ਸੀ ਜਾਂ ਕਿਹੋ ਹੈ ਨਹੀਂ ਸੀ ਉਸ ਲੜੀ ਚ ਅਮਰਾਇਤ ਸਾਹਿਬ ਨੇ ਜਿੱਥੇ-ਇੱਥੇ ਸਾਡੇ ਸਾਰੇ ਪੰਜਾਬ ਚ ਯੂਨਿਟ ਬਣੇ ਹੋਇਆ ਰਿਪੋਰਟ ਮੰਗੀ ਸੀ ਜਿਨ੍ਹਾਂ ਦੇ ਘਰ ਡਿੱਗੇ بارشਾਂ ਚ ਉਸ ਨੂੰ ਰਿਪੋਰਟਾਂ ਭੇਜੋ ਤੋ ਸਾਰੇ ਪੰਜਾਬ ਚੋਂ ਸਾਨੂੰ ਰਿਪੋਰਟਾਂ ਆਈਆਂ ਸੀ ਇੱਥੇ ਇੱਥੇ ਘੱਟ ਗਏ ਤੇ ਉਹ ਡਾਕਟਰ ਐਸ.ਪੀ.ਸੂਰਾਇ ਨੇ ਇਹ ਇਹਨਾਂ ਘਰਾਂ ਦੀ ਪੇਰ ਵਾਸਤੇ ਨਵੇਂ ਘਰ ਬਣਾਉਣ ਵਾਸਤੇ 15 ਕੋੜ ਰੁਪਏ ਦਾ ਬਜਟ ਰੱਖਿਆ ਸੀ ਤੇ ਰੋਪੜ ਜ਼ਿਲ੍ਹੇ ਚੋਂ ਸਾਡੇ ਜੱਗੀਜੀ ਪ੍ਰਧਾਨ ਖੜੇ ਨੇ ਇਹਨਾਂ ਨੇ ਜਿੰਨਾ ਸਾਨੂੰ ਲਿਸਟ ਭੇਜੀ ਸੀ ਉਹ ਕਰਨ ਦੇ ਉਹਦੇ ਵਿੱਚੋਂ 6 ਘਰ ਅਜ ਬਣ ਕੇ ਤਿਆਰ ਹੋ ਗਏ 3 ਅਜ ਨਵੇਂ ਦਾਤ ਘਾਟਨ ਕਰਨਾ ਤੇ ਇਹ ਸਭ ਤੋਂ ਪਹਿਲੇ ਘਰ ਅਸੀਂ ਬੈਰਮਪਿੰਡ ਬੀਬੀ ਬਚਨੀ ਦੇਵੀ ਦੇ ਘਰੇ ਪਹੁੰਚੇ ਆ ਇਹਨਾਂ ਦਾ ਮਕਾਨ ਬਣ ਕੇ ਤਿਆਰ ਹੋ ਗਿਆ ਇਹ অতি ਗਰੀਬ ਪਰਿਵਾਰ ਨਾਲ ਸੰਬੰਧ ਰੱਖਦੇ ਨੇ ਕੋਲ ਰਹਿਣ ਵਾਸਤੇ ਕੋਈ ਮਕਾਨ ਨਹੀਂ ਧਰਮਾਲ ਸ਼ਾਲਾ ਚ ਰਹਿ ਹੋ ਰਿਹਾ ਰਹਿ ਰਿਹਾ ਹੈ ਇਹਨਾਂ ਦੇ ਬੱਚੇ ਕੋਲ ਕੋਈ ਰੁਜ਼ਗਾਰ ਨਹੀਂਗਾ ਤਾਂ ਇਹ ਜਿਹੜਾ ਸਰਬੰਧ ਦਾ ਪਲਾਟ ਟੈਸਟ ਵੱਲੋਂ ਡਾਕਟਰ ਐਸਪੀ ਸਿੰਘ ਭਰਾਏ ਵੱਲੋਂ ਆਪਦੀ ਜੇਬ ਚੋਂ ਪੈਸੇ ਖਰਚ ਕੇ ਲੋਕਾਂ ਦੇ ਮਕਾਨ ਬਣਾ ਕੇ ਜਿਹੜੀ ਸਹੂਦਤ ਦਿੱਤੀ ਜਾ ਰਹੀ ਹੈ ਬੀਬੀ ਬਚਨਦੇਵ ਜੀ ਨੂੰ ਤੇ ਇਥੋਂ ਦੀ ਪੰਚਾਇਤ ਨੂੰ ਖਾਸ ਕਰਕੇ ਜੱਗੀ ਜੀ ਨੂੰ ਵਧਾਈ ਦਿੰਨੇ ਆ ਵੀ ਜਿਨ੍ਹਾਂ ਨੇ ਇਹ ਬਹੁਤ ਲੋੜਵੰਦ ਜਿਹੜੀ ਹੈ ਲੇਡੀ ਹੈ ਇਹਦਾ ਮਕਾਨ ਲੱਭ ਕੇ ਤੇ ਤਿਆਰ ਕਰਵਾ ਕੇ ਦਿੱਤਾ ਹੈ ਰਹਿਣ ਜੋ ਕੋਈ ਜਗ੍ਹਾ ਨਹੀਂ ਸੀ ਇਹ ਇੱਥੇ ਸਕੂਲ ਦੇ ਨਾਲ ਪੰਚਾਇਤ ਦੇ ਇੱਕ ਕਮਰੇ ਚ ਸਰਪੰਚ ਸਾਹਿਬ ਨੇ ਰੱਖਿਆ ਹੋਇਆ ਸੀ ਲੰਮਰਦਾਰ ਜੀ ਮੇਰੇ ਕੋਲ ਅਪਰੋਚ ਕੀਤਾ ਇਹਨਾਂ ਨੇ ਤੇ ਇਦਾਂ ਦਾ ਵੀ ਹਾਲਾਤ ਹੈ ਬਚਮੀ ਦੇਵੀ ਕੋਲ ਕੋਈ ਸਾਧਨ ਨਹੀਂ ਸੀਗਾ ਗਰੀਬ ਨਹੀਂ ਹੈ ਔਰ 90 ਕੇ ਸਾਲ ਦੀ ਉਮਰ ਵੀ ਕੀ ਦਸਤੇ ਹੈ ਤੇ ਕੋਈ ਆਮਦਨ ਸਾਧਨ ਨਾ ਹੁਣ ਕਰਕੇ ਇੱਥੇ ਰਸਦੀ ਇਹ ਫਾਰਮ ਭਰ ਕੇ ਇਹਨਾਂ ਤੋਂ ਉੱਪਰ ਪੇਜਾ ਭਰਾਏ ਸਾਹਿਬ ਨੂੰ ਸਤਿਰਾਜ ਜਸਾ ਸਿੰਘ ਜੀ ਡਾਕਟਰ ਹਟਵਾਲਾ ਸਾਹਿਬ ਆਏ ਹੈ ਇਹਨਾਂ ਦਾ ਬਹੁਤ-ਬਹੁਤ ਮੈਂ ਧਨਵਾਦ ਕਰਦਾ ਕਿਉਂਕਿ ਇਹਨਾਂ ਨੂੰ ਜੋ ਵੀ ਅਸੀਂ ਭੇਜੀ ਹੈ ਫਾਰਮੈਲਟੀ ਕਰਕੇ ਤੋਂ ਰਿਪੋਰਟ ਭੇਜੀ ਹੈ ਇਹਨਾਂ ਨੇ 1 ਮਿੰਟ ਤੋਂ ਪਹਿਲੇ ਹੁਕਮ ਕੀਤਾ ਇਹਨਾਂ ਨੇ ਸਾਨੂੰ ਉਸੇ ਵੇਲੇ ਜੋ ਅਸੀਂ 25 ਮਕਾਨਾਂ ਦੀ ਲਿਸਟ ਭੇਚ ਚੁੱਕੇ ਜਿਹਦੇ ਚ 20 ਮਕਾਨਾਂ ਦੀ ਅਪਰੂਵਲ ਤੁਹਾਡੇ ਕੋਲ ਆ ਚੁੱਕੀ ਹੈ ਮਕਾਨ ਬਾਰੇ ਤੋਂ ਬਹੁਤ-ਬਹੁਤ ਮੈਨੂੰ ਖੁਸ਼ੀਆਂ ਜੀ ਤੋੜ ਦੇ ਮਗਰ ਲੱਗ ਕੇ ਬਹੁਤ ਮਨ ਚਾਹ ਕੀਤਾ ਹੈ ਮੇਰੇ ਬੌਜੀ ਨੇ ਬਹੁਤ ਧੰਨਵਾਦ ਮੇਰਾ ਮਕਾਨ ਬਣਾਇਆ ਨਹੀਂ ਕਿ ਮੇਰਾ ਮਕਾਨ ਨਹੀਂ ਬਣ ਸਕਦਾ ਮੈਂ ਭੇਜਦੀ ਰਹਗੀ ਆ ਦਿਨ ਆ ਦੇ ਕਿ ਡੋਲੇ ਨੇ ਬਹੁਤ ਖਾਦੇ ਹਾਂਜੀ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਐਸਪੀ ਰਾਏ ਦਾ ਹੀ ਸਾਡੇ ਤਾਂ ਬਹੁਤ ਮੁਸ਼ਕਲਾਂ ਬੜਨਾ ਤਾਂ ਹੀ ਤਰਤੇ ਬਹੁਤ ਗਰੀਬੇ ਬੰਦੇ ਜਿੰਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਗਰਾਂਜ ਜੀ ਪਾਣੀ ਦੇ ਪਿੱਛੇ ਮਾਰ ਪੈਂਦੀ ਬਹੁਤ ਵਾਲੇ ਟੁੱਟ ਰਹੇ ਸਾਰੇ ਮੇਰਾ ਨਾਮ ਸਰ ਬਜੀਤ ਸਿੰਘ ਹੈ ਜੀ ਐਸਪੀ ਓਬਰਾਏ ਸਾਹਿਬ ਨੇ ਜੀ ਮਦਦ ਸਰਦਕੇ ਸਾਨੂੰ ਜਿਹੜਾ ਪੈਸੇ ਇਹਨਾਂ ਨੇ ਦਿੱਤੇ ਹੈ ਜੀ ਘਰ ਦੇ ਮਕਾਨਾਂ ਵਾਸਤੇ ਸਾਡੇ ਮਕਾਨਾਂ ਦੇ ਬਹੁਤ ਮਾੜੇ ਹਾਲਾਤ ਜਿਨ੍ਹਾਂ ਕਰਕੇ ਇਹਨਾਂ ਦੀ ਮਦਦ ਸਰਦਕਾ ਸਾਨੂੰ ਮਾਣ ਮੋਟਾ ਜਿਹੜਾ ਕਮਰੇ ਪੌਣੇ ਦੀ ਇਜਾਜ਼ਤ ਮਿਲੀ ਹੈ ਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਐਸਪੀ ਓਵਰੇਜ ਸਾਹਿਬ ਦਾ ਤੇ ਚੈਰੀਟੇਬਲ ਟਰਸਟ ਦਾ ਤੇ ਸਾਡੇ ਜਿਹੜੇ ਨੀ ਪੱਥਰ ਦਾ ਘਰ ਦਾ ਮਕਾਨ ਦਾ ਜਿਹੜਾ ਨੀ ਪੱਥਰ ਆ ਐਸਪੀ ਓਵਰੇਜ ਸਰਦਕਾ ਤੇ ਚੈਰੀਟੇਬਲ ਟੀਮ ਟਰਸਟ ਜਿਹੜੀ ਇਹਨਾਂ ਦੀ ਇਹਨਾਂ ਦੇ ਸਦਕਾ ਨੀ ਪੱਥਰ ਰੱਖ ਹੋ ਗਿਆ ਤੇ ਕੰਮ ਦੀ ਜਿਹੜੀ ਸਟਾਰਟਿੰਗ ਆ ਉਹ ਇੱਕ ਕੱਲ ਤੇ ਅੱਜ ਤੇ ਸਟਾਰਟ ਹੋਈ ਚੁੱਕੀ ਆ ਨੀ ਪੱਤਰਾ ਅੱਜ ਰੱਖ ਚੁੱਕੇ ਬਾਕੀ ਥੈਂਕ ਯੂ ਸੋ ਮਾਚ ਜੀ ਸਾਰਿਆਂ ਦਾ ਧੰਨਵਾਦ ਚਲੋ ਬਿਲਡ ਪਾਸ ਕਰਨ ਕੇ ਸਿੰਘ ਸਰਬੱਤ ਦਾ ਭਲੇ ਦਾ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਮਦਦ ਨਾਮ ਹੈ ਤਸਵੀਰ ਕੋਲ ਤੇ ਫਾਈਪਾ ਅਨਸਰਾ ਜੀ ਡਾਕਟਰ ਐਸ ਪੀ ਸਿੰਘ ਸੁਭਾਵ ਰਾਏ ਸਾਹਿਬ ਨੇ ਇਹਨਾਂ ਨੇ ਸਰਬੱਤ ਦਾ ਭਲਾ ਚੈਰੀਟੇਬਲ ਕੋਲੋਂ ਸਾਡਾ ਮਕਾਨ ਬਣਵਾਇਆ ਗਿਆ ਅਸੀਂ 30 ਸਾਲਾਂ ਤੋਂ ਜੇ ਇਹ ਪਰਿਵਾਰ ਸੀਗਾ ਉਹ ਝੁੰਗੀ ਵਿੱਚ ਰਹਿ ਰਹੇ ਸੀ ਇਹ ਸਰਪਰਦਾ ਪਹਿਲਾ ਚੈਰੀਟੇਬਲ ਵੱਲੋਂ ਮਦਦ ਕੀਤੀ ਗਈ ਨਹੀਂ ਤਾਂ ਸਾਤੋ ਹੀ ਕਦੇ ਵੀ ਨਹੀਂ ਸੀ ਬੰਨਣਾ ਮੇਰਾ ਨਾਮ ਰਕੇਸ਼ ਕੁਮਾਰ ਹੈ ਜੀ ਮੇਰੀ ਘਰ ਵਾਲੀ ਦਾ ਨਾਮ ਬੇਵੀ ਰਾਣੀ ਹੈ ਹਾਊਸ ਨੰਬਰ 1306 ਜੀ ਠੀਕ ਹੈ ਜੀ ਸਾਨੂੰ ਕਿਤੇ 10 ਵਜੇ ਦੀ ਵੀ ਸਰ ਇਹ ਕੰਮ ਕਰਦੇ ਪੁੰਨ ਦਾ ਅਸੀਂ ਇਹਨਾਂ ਕੋਲ ਲਾਇਬਰੀ ਕਿਸ ਨੇ ਗਏ ਤੇ ਤਾਂ ਇਹਨਾਂ ਨੇ ਸਾਡੀ ਬਹੁਤ ਮਦਦ ਕੀਤੀ ਹੈ ਜੀ ਅੱਛਾ ਛੱਤਾਂ ਕਿਸੇ ਟਾਈਮ ਵੀ ਸਾਡੇ ਕੋਲ ਸਾਦੇ ਤੇ ਜੀ ਅਸੀਂ 12 ਮੈਂਬਰ ਉੱਪਰ نیچے ਮੁਲਾ ਗਏ ਅਗਰ نیچے ਸੀ ਚਾਰ ਹੈ ਉਬਰਾਇ ਜੀ ਸਾਹਿਬ ਦਾ ਜੱਗੀ ਸਾਹਿਬ ਦਾ ਪੂਰੀ ਟੀਮ ਦਾ ਬਹੁਤ ਬਹੁਤ ਸ਼ੁਕਰੀਆ ਦਾ ਸਾਡੇ ਵੱਤੇ ਰੱਬ ਬਣ ਕੇ ਆਏ ਜੀ ਅਸੀਂ 40 45 ਸਾਲ ਹੋ ਰਿਹਾ ਸਾਡੇ ਜੀ ਠੀਕ ਬਹੁਤ ਬਹੁਤ ਧੰਨਵਾਦ ਜੀ ਪੂਰੀ ਟੀਮ ਦਾ ਜੀ ਉਬਰਾਇ ਜੀ ਸਾਹਿਬ ਦਾ ਜੱਗੀ ਸਾਹਿਬ ਦਾ ਪੂਰੀ ਟੀਮ ਦਾ ਜੀ ਜੀ ਤੁਸੀਂ ਸਾਡੇ ਵੱਤੇ ਕੀਤੇ ਟਾਈਮ ਕਰਦੇ ਆ ਚਲੋ ਬਦਾਈ ਜੀ ਤੁਹਾਨੂੰ ਬਹੁਤ ਬਹੁਤ ਤੁਹਾਨੂੰ ਬਹੁਤ ਬਹੁਤ ਬਧਾਈ ਆ ਮੇਰਾ ਨਾਮ ਸੁਜੀਤ ਗੌਰ ਰੱਬ ਪਰ ਮੱਲਾ ਫੂਲ ਚੱਕਰ ਵੀ ਰਹਿਮ ਮੰਗਿਆ ਸਾਰੇ ਸਾਡੇ ਇਹ ਸਾਰਾ ਮਤਲਬ ਆ ਵੇੜਾ ਬਾਥਰੂਮ ਵਗੈਰਾ ਸਭ ਕੁਝ نیچے ਗਿਰ ਗਿਆ ਸੀ ਤੇ ਐਸਪੀ ਸਿੰਘ ਉਹ ਬਾਈ ਜੀ ਨੇ ਸਾਡਾ ਇਹ ਸਾਰਾ ਕੰਮ ਬਹੁਤ ਤਸੰਨੀਨਾ ਸਾਡਾ ਕਰਵਾ ਕੇ ਦਿੱਤਾ ਹੈ ਮੈਂ ਉਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ